ਅਸੀਂ ਖੜ੍ਹੇ ਹਾਂ ਜੀ ਇਸ ਟਾਈਮ ਬਠਿੰਡਾ ਦੇ ਗੁਰੂ ਨਾਨਕਪੁਰਾ ਮੁਹੱਲਾ ਵਿੱਚ, ਜਿੱਥੇ ਕਿ ਇੱਕ ਆਹ ਤੁਸੀਂ ਮੋਟਰਸਾਈਕਲ ਦੇਖ ਰਹੇ ਹੋ, ਦੇਖ ਸਕਦੇ ਹੋ, ਯਾਮਾਹਾ ਮੋਟਰਸਾਈਕਲ ਹੈ ਇਹ ਜੀ। ਇਹ ਘੱਟੋ ਘੱਟ ਨਹੀਂ ਤਾਂ 10 ਤੋਂ 15 ਸਾਲ ਦੇ ਹੋ ਗਏ ਜਿਹੜਾ ਕਿ ਇੱਕ ਕਬਾੜ ਦੇ ਵਿੱਚ ਹੀ ਖੜ੍ਹਾ ਸੀਗਾ। ਤੇ ਇਸ ਨੂੰ ਇੱਕ ਸ਼ਖਸ ਦੁਆਰਾ ਖਰੀਦਿਆ ਗਿਆ ਤੇ ਤਿਆਰ ਕਰਨ ਲਈ ਇਹ ਦੇ ਕੇ ਗਏ ਨੇ ਮਿਸਤਰੀ ਨੂੰ। ਤੇ ਸਾਡੇ ਨਾਲ ਮਿਸਤਰੀ ਵੀ ਮੌਜੂਦ ਹੈ, ਆਪਾਂ ਉਹਦੇ ਨਾਲ ਵੀ ਗੱਲ ਕਰਨੀ ਚਾਹਾਂਗੇ ਕਿ ਕੀ ਕੀ ਕਹਿਣਾ ਉਹਨਾਂ ਦਾ ਇਸ ਬਾਰੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦਵਿੰਦਰਪਾਲ ਸਿੰਘ ਜੀ।
ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ?
ਇਹ ਮੈਨੂੰ ਕੰਮ ਕਰਦੇ ਨੂੰ ਹੋ ਗਏ 8 ਸਾਲ ਜੀ।
ਇਹ ਤੁਹਾਡੇ ਕੋਲ ਮੋਟਰਸਾਈਕਲ ਆਇਆ ਜੀ, ਕਿੰਨਾ ਕੁ ਪੁਰਾਣਾ, ਕਿੰਨੇ ਟਾਈਮ ਤੋਂ ਖੜ੍ਹਾ ਸੀਗਾ ਜੀ?
ਇਹ ਕਾਫੀ ਟਾਈਮ ਤੋਂ ਖੜ੍ਹਾ ਸੀ, ਇਹ ਕੁਛ ਖੜ੍ਹਾ ਰਿਹਾ, 15-20 ਸਾਲ ਤੱਕ ਖੜ੍ਹਾ ਰਿਹਾ ਜੀ।
15-20 ਸਾਲ ਕਬਾੜ 'ਚ ਖੜ੍ਹਾ ਸੀਗਾ ਜੀ?
ਕਬਾੜ 'ਚ ਖੜ੍ਹਾ ਸੀਗਾ।
ਤੇ ਤੁਹਾਡੇ ਕੋਲ ਲਿਆਂਦਾ ਗਿਆ ਇੱਕ ਸ਼ਖਸ ਵੱਲੋਂ?
ਮੇਰੇ ਕੋਲ ਕੋਈ ਹਾਂਜੀ, ਬੰਦਾ ਤਿਆਰ ਕਰਨ ਲਈ ਲੈ ਕੇ ਆਇਆ ਜੀ।
ਤਿਆਰ ਕਰਨ ਲਈ ਲਿਆਂਦਾ ਗਿਆ? ਅੱਛਾ ਜੀ।
ਉਹ ਕਹਿੰਦਾ ਵੀ ਜੋ ਵੀ ਪੈਸਾ ਲੱਗਦਾ ਆ, ਜਿੰਨਾ ਵੀ ਲੱਗਦਾ ਆ ਲਾ ਦੇ ਤੇ ਵਧੀਆ ਚੀਜ਼ ਬਣਾ ਦੇ ਕਹਿੰਦਾ, ਤੇ ਆਪਾਂ ਇਹਨੂੰ ਸਟਾਰਟ ਕਰਤਾ ਜੀ।
ਠੀਕ ਹੈ ਜੀ।
ਇੱਕ ਵਾਰੀ ਸਟਾਰਟ ਕਰਤਾ, ਬਾਕੀ ਜਿਹੜਾ ਸਪੇਅਰ ਪਾਰਟ ਵਗੈਰਾ ਪੈਣਾ ਉਹ ਆਪਾਂ ਪਾ ਸਭ ਕੁਝ ਮਿਲ ਜਾਂਦਾ ਜੀ ਇਹਦਾ, ਜੋ ਮਰਜ਼ੀ ਲੈ ਲਓ।
ਸਪੇਅਰ ਪਾਰਟ ਇਹਦਾ ਮਿਲ ਜਾਂਦਾ ਜੀ ਸਾਰਾ? ਅੱਛਾ।
ਸਾਰਾ ਕੁਝ ਮਿਲ ਜਾਂਦਾ।
ਕੀ ਕੁਝ ਹੁਣ ਇਹਦੇ 'ਚ ਤੁਸੀਂ ਬਦਲਿਆ ਜਿਹੜਾ ਬਦਲ ਕੇ ਤੁਸੀਂ ਤਿਆਰ ਕਰ ਰਹੇ ਹੋ?
ਹਾਲੇ ਤੱਕ ਤਾਂ ਜੀ ਕਾਰਬੋਰੇਟਰ ਵਗੈਰਾ ਸਟਾਰਟ ਕਰਨ ਵਾਸਤੇ ਸਮਾਨ ਹੀ ਪਾਇਆ ਥੋੜ੍ਹਾ ਮੋਟਾ।
ਹਾਂ।
ਬਾਕੀ ਜੋ ਵੀ ਸਮਾਨ ਪਊਗਾ ਉਹ ਆਪਾਂ ਲਿਖ ਲਾਂਗੇ ਸਾਰਾ ਤੇ ਬੰਦੇ ਨੂੰ ਦੱਸ ਦਾਂਗੇ ਜੀ।
ਠੀਕ ਹੈ। ਤੇ ਹੁਣ ਸਟਾਰਟ ਕਰਤਾ ਤੁਸੀਂ ਇਹ?
ਮਿਲ ਜੂਗਾ। ਹਾਂਜੀ, ਸਟਾਰਟ।
ਇੱਕ ਵਾਰੀ ਸਟਾਰਟ ਕਰਕੇ ਦਿਖਾਓਗੇ ਸਾਨੂੰ?
ਸਟਾਰਟ ਕਰ ਦਿੰਦੇ।
ਇਹ ਤਾਂ ਬਿਲਕੁਲ ਓਰੀਜਨਲ ਆਵਾਜ਼ ਲੱਗ ਰਹੀ ਹੈ। ਲਓ ਜੀ, ਸਟਾਰਟ ਤਾਂ ਮਿਸਤਰੀ ਜੀ ਵੱਲੋਂ ਕਰ ਦਿੱਤਾ ਗਿਆ ਇਹ ਮੋਟਰਸਾਈਕਲ। ਤੇ ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜਾਊਗਾ ਜੀ ਇਹ?
ਇਹਨੂੰ ਮਹੀਨਾ ਲੱਗ ਜੂ ਜੀ।
ਮਹੀਨਾ ਲੱਗ ਜਾਊਗਾ ਤਿਆਰ ਹੁੰਦੇ?
ਹਾਂਜੀ।
ਠੀਕ ਹੈ ਜੀ।
ਇਹ ਕੰਮ ਸ਼ੌਂਕ ਨਾਲ ਹੁੰਦੇ ਆ, ਕੋਈ ਐ ਨਹੀਂ।
ਅੱਜ ਤੋਂ ਪਹਿਲਾਂ ਵੀ ਤੁਸੀਂ ਕੋਈ ਤਿਆਰ ਕੀਤਾ ਜੀ ਇਹ ਯਾਮਾ?
ਮੈਂ ਪਹਿਲਾਂ ਹਾਂਜੀ ਕੀਤੀ ਹੈ ਜੀ, ਮੈਂ ਜਿੱਥੇ ਲੱਗਿਆ ਸੀ ਦੁਕਾਨ ਤੇ ਉੱਥੇ ਵੀ ਬਹੁਤ ਕਰਦਾ ਸੀਗਾ ਜੀ।
ਅੱਛਾ।
ਮੇਰੇ ਉਸਤਾਦ ਜਿਹੜੇ ਸਰਦਾਰ ਕੇਹਰ ਸਿੰਘ ਜੀ, ਉਹ ਵੀ ਬਹੁਤ ਕਰਦੇ ਸੀਗੇ, ਉਹਨਾਂ ਨੇ ਮੈਨੂੰ ਕੰਮ ਸਿਖਾਇਆ ਜੀ ਸਾਰਾ।
ਤੇ ਹੁਣ ਇਹ ਮਤਲਬ ਤੁਸੀਂ ਆਪਣਾ ਕੰਮ ਕਰ ਰਹੇ ਹੋ, ਹੈਂ?
ਹਾਂਜੀ।
ਕਿੱਥੇ ਦੁਕਾਨ ਹੈ ਜੀ ਆਪਣੀ?
ਮੇਰੀ ਮੁਲਤਾਨੀਆ ਪੁਲ, ਗੁਰੂ ਨਾਨਕਪੁਰਾ ਗੁਰਦੁਆਰਾ ਦੇ ਸਾਹਮਣੇ ਜੀ।
ਮੁਲਤਾਨੀਆ ਪੁਲ, ਗੁਰੂ ਨਾਨਕਪੁਰੇ ਗੁਰਦੁਆਰਾ ਸਾਹਿਬ ਦੇ ਸਾਹਮਣੇ।
ਹਾਂਜੀ।
ਕੀ ਨਾਮ ਹੈ ਆਪਣੀ ਦੁਕਾਨ ਦਾ ਜੀ?
ਗੁਰਬਾਣੀ auto works.
ਤਾਂ ਇਹ ਸਨ ਜੀ ਸਾਡੇ ਨਾਲ ਮਿਸਤਰੀ ਅਨਿਲ ਜੀ, ਤੇ ਤੁਸੀਂ ਇਹਨਾਂ ਦੀ ਦੁਕਾਨ ਦਾ ਐਡਰੈਸ ਦੇਖ ਸਕਦੇ ਹੋ, ਗੁਰਬਾਣੀ ਆਟੋ ਵਰਕਸ, ਗੁਰੂ ਨਾਨਕਪੁਰਾ ਮੁਹੱਲਾ, ਸਾਹਮਣੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਦੁਕਾਨ ਹੈ ਜੀ, ਨਜ਼ਦੀਕ ਮੁਲਤਾਨੀਆ ਪੁਲ। ਤੇ ਅਗਰ ਕਿਸੇ ਨੇ ਵੀ ਯਾਮਾ ਕੋਈ ਇਹੋ ਜਿਹਾ ਖੜਾ ਤਿਆਰ ਕਰਵਾਉਣਾ ਹੋਵੇ ਤੇ ਇਹਨਾਂ ਕੋਲ ਜ਼ਰੂਰ ਆ ਕੇ ਜਾਵੇ ਜੀ। ਧੰਨਵਾਦ।